ਲਓ ਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡਾ ਵਲੌਗ ਦੇਖਦੇ ਆ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਚੱਲੇ ਤੁਹਾਨੂੰ ਮਾਤਾ ਦੇ ਕਿਤੇ, ਬਹੁਤ ਹੀ ਸੁਣਿਆ ਵੀ ਹੈ, ਕਹਿੰਦੇ ਉੱਥੇ ਜਾ ਕੇ ਵੀ ਵੀਰਵਾਰ ਵਾਲੇ ਦਿਨ ਜਾਣਾ ਚਾਹੀਦਾ। ਉੱਥੇ ਜਾ ਕੇ ਜਿੰਨੇ ਵੀ ਕੇਸ, ਕਿਸੇ ਦਾ ਕੋਈ ਕੇਸ ਚੱਲਦਾ ਜਾਂ ਕੁਛ ਹੋਰ ਆ, ਹੈ ਨਾ, ਵੀ ਉਹ ਪੂਰੀਆਂ ਹੁੰਦੀਆਂ ਇੱਛਾਵਾਂ, ਕੇਸ ਚੋਂ ਨਿਕਲ ਜਾਂਦੇ ਆ। ਬਾਕੀ ਹੋਰ ਵੀ ਕਾਫੀ ਕੁਛ ਹੈ ਵੀ ਬੜੀ ਮਹਾਨਤਾ ਉੱਥੇ ਉਹ ਜਗ੍ਹਾ ਦੀ। ਆਪਾਂ ਚੱਲੇ ਤੇ ਮੈਂ ਸੋਚਿਆ ਚਲੋ ਵੀ ਤੁਹਾਨੂੰ ਵੀ ਲੈ ਕੇ ਜਾਇਆ ਜਾਵੇ, ਤੁਹਾਨੂੰ ਵੀ ਦਿਖਾਇਆ ਜਾਵੇ, ਤੁਹਾਨੂੰ ਵੀ ਦਰਸ਼ਨ ਕਰਵਾਏ ਜਾਵੇ ਉਹਦੇ। ਹੁਣ ਮੈਂ ਚੱਲਿਆ, ਮੁੰਡੇ ਕੋਲ ਚੱਲਿਆ, ਅੰਮ੍ਰਿਤ ਕੋਲ ਚੱਲਿਆ। ਉੱਥੇ ਤੇ ਗੱਡੀ 'ਚ ਦੋ ਤਿੰਨ ਜਣੇ ਉੱਥੇ ਬੈਠੇ ਆ, ਫਿਰ ਜਾ ਕੇ ਚਲੋ ਮਿਲਦੇ। ਬਾਕੀ ਕਿਹੜੀ ਸਾਈਡ ਨੂੰ ਜਾਣਾ, ਕਿੱਧਰ ਕਿੱਧਰ ਦਾ ਰਸਤਾ ਹੈ ਤੇ ਕਿੱਦਾਂ ਦਾ ਹੈ, ਕਿੱਦਾਂ ਦਾ ਮਾਹੌਲ ਆ, ਦਰਸ਼ਨ ਕਰਾਉਂਦੇ ਤੁਹਾਨੂੰ ਮਾਤਾ ਜੀ ਜਾ ਕੇ। ਲਓ ਜੀ, ਮੈਂ ਚੱਲਿਆ ਤਾਂ ਬਾਈ, ਇਹ ਇੱਥੇ ਹੀ ਆ ਗਏ, ਮੇਰੇ ਕੋਲੇ ਆ ਗਏ।
ਉਹ ਆਹ ਡੱਬੀ ਹੁਣ ਤਾਜ਼ੀ ਲੱਗੀ ਵੀ ਲੱਗਦੀ ਹੈ।
ਇਹ ਗੱਡੀ ਤਾਜ਼ੀ ਨਹੀਂ ਲੱਗੀ ਵੀ।
ਉਹ ਆ ਕਿੱਥੇ ਲੱਗੀ ਵੀ ਗੱਡੀ?
ਇਹ ਤਾਂ ਉੱਥੇ ਵਿਆਹ ਚ ਲੱਗੇ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਉਧਰ ਨੂੰ ਆ।
ਵਧੀਆ ਜੀ ਵਧੀਆ।
ਆ ਜਾਓ, 11 ਵੱਜ ਗਏ, 11:30।
ਤੂੰ ਹੀ ਕਹਿੰਦਾ 10 ਵਜੇ ਜਾਣਾ ਅੱਜ ਮੇਰਾ ਵੀਰ ਸੋਨੂ।
ਭਾਈ ਮੈਂ ਲੇਟ ਹੋ ਗਿਆ ਹੁਣ ਤਾਂ।
ਡੈਕਸ ਲਵਾਉਂਦਾ ਤਾ ਵਾਲਾਂ ਨੂੰ ਤਾਂ ਲੇਟ।
ਬਾਲਾਂ ਨੂੰ ਵੈਕਸ।
ਹੋਰ ਆ ਦੇਖ ਤਾਂ ਸਹੀ, ਤੂੰ ਖੜੇ ਕਰੀ ਬੈਠਾ। ਚਲੋ ਬਾਈ, ਬਾਕੀ ਦਿਖਾਉਂਦੇ ਕਿਹੜੀ ਸਾਈਡ ਨੂੰ ਜਾਣਾ ਸੀ।
ਉੱਥੇ ਪਹੁੰਚ ਗਏ, ਉੱਥੇ ਪਹੁੰਚ ਗਏ।
ਲਓ ਬਾਈ,
ਪਾਣੀ ਬਾਤ ਚੱਲ ਤੇ ਪਹਿਲੇ ਲਾਈਨ ਨਹੀਂ ਤਾਂ ਚੱਲਦਾ ਹੁੰਦਾ ਤੂੰ ਕੋਲੋਂ ਚੱਲਣ ਲੱਗਿਆ ਪਹਿਲਾਂ।
ਨਾ ਨਾ, ਹੋ ਗਏ ਤੇ
ਇਹ
ਆਹੋ, 2-3 ਸਾਲ ਹੋਏ ਹੋਣੇ ਆ।
ਹੋ ਗਏ, ਹੋ ਗਏ।
ਬਈ ਸਾਲ ਹੀ ਹੋਇਆ ਜਦ ਤਾਂ ਬਣਦਾ ਹੁੰਦਾ, ਜਦ ਬਣਦਾ ਸੀ।
ਲੈ ਬਾਈ, ਪੁਲ ਦੇ ਉੱਪਰ ਨੰਗਲ ਪੁੱਜ ਗਏ ਅਸੀਂ।
ਤੇਰੀ ਭੈਣ ਲੈਣੇ
ਨੰਗਲ ਤੇ ਹੁਣ ਊਨੇ ਨੂੰ ਫਲਾਈਓਵਰ ਨੂੰ ਵਿੱਚ ਨੂੰ ਕਹਿੰਦੇ ਭੀੜ ਬਹੁਤ, ਰਸ਼ ਬਹੁਤ ਰਹਿੰਦਾ ਨਾ।
ਵਿੱਚ ਨੂੰ ਤਾਂ ਫਿਰ ਸ਼ਹਿਰ ਆ ਨਾ, ਆਉਣਾ ਬਾਰੀ ਬਾਰ ਨਿਕਲ ਜਾਣਾ ਉੱਪਰ ਦੀ।
ਇਹ ਵੀ ਹੈ। ਚਲ ਇਹ ਵੀ ਵਧੀਆ ਕਰਤਾ ਇਹਨਾਂ ਨੇ, ਜਿਹੜਾ ਬਾਹਰੇ ਬਾਹਰ ਕੱਢਤਾ ਨਾ ਉੱਪਰ ਨੂੰ ਫਲਾਈਓਵਰ।
ਪਰ ਆਹ ਰੋਡ ਡਬਲ ਚਾਹੀਦਾ ਜੀ।
ਇਹ ਹਾਂ ਡਬਲ ਚਾਹੀਦਾ ਬਾਈ। ਇਹ ਪੁਰਾਣਾ ਉਦਾਂ ਹੀ ਬਣਿਆ ਵਾ ਨਾ,
ਇਹ ਉੱਦਾਂ ਹੀ ਆ, ਇੱਧਰ ਨਹਿਰ ਕਰਕੇ ਹੁਣ ਉੱਧਰ ਵੀ ਪੈ ਗਿਆ।
ਨਹਿਰ ਕਰਕੇ ਵੀ ਚੱਕਰ ਪਿਆ ਵਾ ਬਾਈ।
ਨਹੀਂ ਨਹੀਂ, ਡਬਲ
ਹਾਂ, ਤਾਂ ਹੀ ਡਬਲ। ਫਿਰ ਇਹ ਇਕੱਲਾ ਊਨੇ ਨੂੰ ਕੱਢਤੇ ਇਹਨਾਂ ਨੇ, ਵੈਸੇ ਵੀ ਇਕੱਲਾ ਬਣਾਤਾ ਨਾ।
ਆ ਬਾਜ਼ਾਰ ਵਾਸਤੇ ਤਾਂ ਉਹੀ ਹੈ।
ਹਾਂ, ਬਾਜ਼ਾਰ ਵਾਸਤੇ ਉਦੋਂ ਦੂਸਰੀ ਸਾਈਡ ਕਰਤੀ।
ਵਿੱਚ ਵਾਲੀ ਟ੍ਰੈਫਿਕ ਤਾਂ ਉੱਧਰ ਇੰਨਾ ਧਰਮਸ਼ਾਲਾ ਇੱਥੇ
ਚਲੋ ਬਾਈ, ਵੈਸੇ ਵੀ ਜਿਹਨੇ ਜਾਣਾ ਜਦ ਊਨੇ ਨੂੰ ਨਿਕਲਣਾ ਤਾਂ ਬਾਹਰੇ ਬਾਹਰ ਨਿਕਲੋ ਆਪਣਾ, ਬਾਜ਼ਾਰ 'ਚ ਵੜਨ ਦੀ ਲੋੜ ਹੀ ਨਹੀਂ ਹੈ।
ਹਿੰਮਤਪੁਰ ਤੋਂ ਧਰਮਸ਼ਾਲਾ ਕਿੰਨਾ ਰਹਿ ਜਾਂਦਾ ਹੈ?
ਉੱਥੇ ਤੇ ਰਹਿੰਦਾ ਧਰਮਸ਼ਾਲਾ ਜਿੱਥੇ ਆਪਾਂ ਨੂੰ ਜਾਣਾ।
ਉਰੇ ਦਾ ਖਾਸਾ ਹੋਣਾ ਏ,
ਉਰੇ ਤੇਰਾ ਹੋਣਾ ਮੇਰਾ 100 ਕਿਲੋਮੀਟਰ ਹੋਣਾ, 150
ਵੱਧ ਹੋਊਗਾ। ਹਾਂ,
150। ਉੱਥੇ ਤੇ ਮੇਰੇ ਖਿਆਲ 'ਚ 20-30 ਕਿਲੋਮੀਟਰ ਆ ਧਰਮਸ਼ਾਲਾ, ਹਨਾ, ਜਿੱਥੇ ਆਪਾਂ ਨੂੰ ਜਾਣਾ ਹੈ।
ਹਾਂ। ਕਿੱਥੋਂ? ਅੱਛਾ।
ਹਾਂ, ਉੱਥੇ ਤੇ 20-30 ਕਿਲੋਮੀਟਰ।
ਕੀ ਭੀੜ?
ਕਿਵੇਂ ਅੱਗੇ ਵਾਲੀ ਮਾਰਕੀਟ 'ਚ?
ਨਹੀਂ ਨਹੀਂ, ਜਿਹੜੀ ਅੱਡੇ ਵਾਲੀ ਮਾਰਕੀਟ ਆ, ਅੱਡੇ ਵਾਲੀ ਮਾਰਕੀਟ।
ਅੱਛਾ, ਅੱਡੇ ਵਾਲੀ।
ਨੀਚੇ।
ਪਰ ਹੁਣ ਇਹ ਥੱਲੇ ਨੂੰ ਕੱਢਤੇ ਨਾ, ਇਹ ਤਾਂ ਬਾਹਰੇ ਬਾਹਰ ਆਉਣ ਬਾਈ।
ਉਹ ਵੈਸੇ ਵੀ ਬਾਜ਼ਾਰ ਤੰਗ ਹੈ ਯਾਰ।
ਹੈ ਕਿ ਨਾ ਸਿੰਗਲ ਰੋਡ।
ਬਾਜ਼ਾਰ ਦੀ ਯਾਰ ਮਾਰਕੀਟ ਘੱਟ ਜਾਣੀ ਬਾਬੇ, ਸੇਲ ਘੱਟ ਜਾਣੀ।
ਯਾਰ। ਬਿਲਕੁਲ ਬਾਈ ਬਿਲਕੁਲ,
ਨਦੀਆਂ, ਉਹ
ਇਹ ਬਾਹਰੋਂ ਬਾਹਰ ਕੱਢਤਾ।
ਆ ਜਾਣੀ ਕਿ ਰੇਲਵੇ ਲਾਈਨਾਂ
ਨਦੀਆਂ ਨਹਿਰਾਂ ਦਰਿਆਏ ਬਹੁਤ ਪੈਂਦੇ ਆ ਨਹਿਰਾਂ।
ਦਰਿਆ ਬਾਬਾ ਥੱਲੇ ਉਰੇ ਲਾਈਨ ਆ ਨਾ ਥੱਲੇ ਆ ਉਹਦੀ।
ਲੂਨਾਂ ਨੀਚੇ ਰਹਿ ਗਈਆਂ ਸਾਰੇ, ਸਾਰੇ ਥੱਲੇ ਰਹਿ ਗਏ।
ਆ ਲੈਣ ਆ ਪਟਰੀ ਆ।
ਹਾਂ, ਪਟੜੀ ਕਰਕੇ ਤਾਂ ਵੀ, ਪਰ ਵੈਸੇ ਵੀ ਯਾਰ ਸਾਰੇ ਹੀ ਹੁਣ ਪੰਜਾਬ 'ਚ ਨੇ ਮੋਸ।
ਉਹ ਯਾਰ ਉਹ ਵੀ ਵੈਸੇ ਚੱਜ ਦਾ ਨਹੀਂ ਤਾਂ ਹੈ, ਅੱਡੇ ਅੱਡੇ ਦਾ ਟੋਏ ਤੇ ਥੱਲੇ ਆ।
ਹਾਂ, ਫਿਰ ਉਹ ਵੀ ਪਰ
ਹੁਣ ਤੇਰਾ ਆ ਸਾਰਾ ਕੁਝ ਨੀਚੇ ਰਹਿ ਗਿਆ, ਡੈਮ ਡੂਮ
ਆ ਦਰਿਆ ਆ ਡੈਮ ਏ।
ਇਹ ਡੈਮ ਆ ਬਾਈ।
ਦਰਿਆ ਨੀਚੇ ਰਹਿ ਗਿਆ ਸਾਰਾ।
ਕਿੱਥੇ ਆਪਾਂ ਨੇ ਉੱਥੇ ਨੂੰ ਜਾਣਾ ਦਾ, ਆਪਾਂ ਨੇ ਉਹ ਜਿਹੜਾ ਰਸਤਾ ਹੈ ਉੱਥੇ ਨੂੰ
ਹਾਂ, ਉਹ ਪਰਾਂ ਨੂੰ ਜਾਣਾ ਤਾਂ ਬਾਈ
ਉਹ
ਜਾਣਾ।
ਆਪਾਂ ਨੂੰ, ਉਹ ਰਸਤਾ ਬਾਈ ਕਿੱਥੇ
ਗੁਰਦੁਆਰਾ ਸਾਹਿਬ।
ਕਿੱਥੇ ਆਪਾਂ ਨੇ ਇੱਥੇ ਨੂੰ ਜਾਣਾ ਦਾ, ਉਹ ਗੁਰਦੁਆਰੇ ਕੋਲ ਤੇ ਬਹੁਤ ਕਿਸ਼ਤਾਂ ਇਕੱਠੀਆਂ ਕਰੀਏ ਬਈ ਅਸੀਂ।
ਉੱਥੇ ਨਿਕਲਣਾ ਤਾਂ। ਬਿਲਕੁਲ, ਹੁਣ ਕਿਸ ਤਰ੍ਹਾਂ ਇਕੱਠੀਆਂ ਕਰ ਲਈਏ।
ਨਾ ਮਜ਼ਾਕ ਨਹੀਂ, ਉੱਥੇ ਦੇ ਬਹੁਤ ਕੇਸ ਆਉਂਦੇ।
ਮਤਲਬ ਅਸੀਂ ਬਹੁਤ ਘੁੰਮੇ ਉਰੇ, ਕੱਲੀ ਕੱਲੀ ਉਰੇ ਗਲੀ ਦਾ ਪਤਾ ਸਾਨੂੰ।
ਕਿਹੜਾ ਭੌਰਾ, ਕਿਹੜਾ ਗੁਰਦੁਆਰਾ?
ਲੋ ਬਾਈ, ਜਿਹਨੇ ਵੈਸੇ ਆਉਣਾ ਯਾਰ ਫਲਾਈਓਵਰ ਦੇ ਉੱਪਰ ਨੂੰ ਆਓ, ਤੁਹਾਨੂੰ ਬਹੁਤ ਬੈਨੀਫਿਟ ਮਿਲੂਗਾ ਟ੍ਰੈਫਿਕ ਤੋਂ ਤੁਸੀਂ ਕਾਫੀ।
ਭਗੌਰ ਸਾਹਿਬ। ਹਾਂ, ਭਗੌਰ ਸਾਹਿਬ ਦੇ ਬਹੁਤ ਕੇਸ ਆਉਂਦੇ।
ਮੈਂ ਤਾਂ ਉਰੇ ਰਿਹਾ ਬਾਬੇ, ਹੋਰ
ਉਹਨੇ ਦੇਖ ਕਿੱਥੇ ਰਹਿੰਦਾ ਤਾ?
ਉਰੇ ਤਾਂ ਮੈਂ ਰਿਹਾ ਆ ਇੱਥੇ ਆਲੂਵਾਲ ਦੇ ਕੋਲ ਰਿਹਾ।
ਅੱਛਾ ਚੱਲ ਬਾਈ, ਇਹ ਬੰਦਾ ਰਿਹਾ ਵੀ ਉਰੇ, ਕਹਿੰਦਾ ਇਹਨੂੰ ਜ਼ਿਆਦਾ ਜਾਣਕਾਰੀ ਹੈ ਵੀ ਹੁਣ ਅਸੀਂ ਮੈਪ ਨਹੀਂ ਲਾਉਣਾ, ਹੁਣ ਅਸੀਂ ਇਹਨੂੰ ਜਾਣਕਾਰੀ ਹੈਗੀ।
ਭਰਤੀਆਂ ਦੇਖੀਆਂ ਰੇ ਅਸੀਂ ਤਾਂ ਉਰੇ ਕੱਛਿਆਂ 'ਚ ਘੁੰਮਦੇ ਰਹੇ ਆ।
ਅੱਛਾ, ਕੱਛਿਆਂ 'ਚ ਘੁੰਮਦੇ ਰਹੇ ਆ।
ਆਵੇ ਭਰਤੀ ਉਰੇ ਦੇ ਉਰੇ ਕਾਲਜ 'ਚ ਰਹਿੰਦੇ ਹੁੰਦੇ ਤੇ ਕੈਂਪ ਤਾਂ ਉਰੇ ਕੈਂਪ ਲੱਗਦਾ ਏ NCC ਦਾ।
ਤੈਂ ਵੀ ਭਰਤੀ ਦੇਖੀ। ਅੱਛਾ
ਉਹ ਸ਼ਿਵਾਲਿਕ ਚ।
ਚਲੋ ਚਲੋ ਬਾਈ, ਮਿਲਦੇ ਅੱਗੇ, ਬਾਕੀ
ਹਾਂ, ਇੱਧਰ ਪਿੱਛੇ
ਹਾਂ, ਕਾਲਜ ਜਿਹੜਾ
ਦਿਖਾਉਂਦੇ ਅੱਗੇ ਕਿਤੇ ਹੋਰ
ਬੜਾ ਰਹੇ।
ਸ਼ਿਵਾਲਿਕ ਕਿਹੜਾ ਫਾਰਮੇਸੀ।
ਕਿੱਥੇ ਤੇ ਕਿਹੜੀ ਸਾਈਡ ਨੂੰ। ਉਨੇ ਹੁਣ ਪਹਿਲਾਂ ਉਨੇ ਜਾਣਾ ਆਪਾਂ ਨੂੰ, ਉਨੇ ਤੇ ਦੱਸਦੇ ਵੀ ਕਿਹੜੀ ਸਾਈਡ ਨੂੰ ਜਾਣਾ ਕਿਹੜੀ ਨੂੰ ਨਹੀਂ। ਜਦ ਉਨੇ ਚ ਐਪ ਨੂੰ ਐਂਟਰ ਹੋਏ ਨਾ ਉਹਨੇ ਨੰਗਲ ਤੋਂ, ਤਾਂ ਆਪਣੀ ਸਪੀਡ ਕੰਟਰੋਲ 'ਚ ਰੱਖਿਓ ਵੀ ਕਿ ਪਹਿਲੇ ਹੀ ਕੈਮਰੇ ਲੱਗੇ ਵੇ, ਤੁਹਾਨੂੰ ਦਿਖਾਏ ਵੀ ਕਾਰ ਲੱਗਿਆ ਵਾ।
ਵੈਸੇ ਵੀ ਉਰੇ ਗੱਡੀ ਭੱਜਦੀ ਨਹੀਂ ਹੈ, ਗੱਡੀ ਵੈਸੇ ਵੀ ਨਹੀਂ ਉਰੇ ਭੱਜਦੀ, ਰਾਤ ਬਰਾਤ ਬਸ ਗੌਰ ਰੱਖੇ।
ਹੈਂ ਬਿਲਕੁਲ ਬਾਈ, ਜਿਹੜਾ ਵੀ ਜਦ ਵੀ ਆਉਂਦੇ ਤੁਸੀਂ ਐਂਟਰੀ ਕਰਦੇ ਨਾ ਨੰਗਲ ਤੋਂ, ਤਾਂ ਆਪਣਾ ਧਿਆਨ ਰੱਖੋ ਇਸ ਚੀਜ਼ ਦਾ, ਕਿਤੇ ਪੰਜਾਬ ਵਾਲਾ ਸੀਨ ਨਾ ਸਮਝ ਲੈ ਵੀ ਹਾਂ ਕੱਢੀ ਭਾਈ ਉਹਨੇ 'ਚ ਚੱਲੋ ਗੋਲੀ।
ਹਾਂਜੀ ਹਾਂਜੀ ਹਾਂਜੀ।
ਕੈਮਰੇ ਨੇ ਮੱਥੇ 'ਚ ਲਾਏ ਵੇ ਆ ਸਾਹਮਣੇ,
ਤੇ ਭੱਜਦੀ ਹੈ, ਨਾਲ ਫੋਟੋ ਆ ਜਾਂਦੀ ਹੈ।
ਧਿਆਨ ਰੱਖ ਕੇ ਬਾਈ ਜਦ ਤੁਸੀਂ ਟੂਲ ਟੈਕਸ ਜਾਂ ਐਂਟਰ ਕਰਿਆ,
ਬਾਕੀ ਉਹ ਵੀ ਨਾਲ ਕੋਈ ਪਾਰਟਨਰ ਲੈ ਕੇ ਆਉਣਾ ਤਾਂ ਫੋਟੋ ਫੂਟੋ ਦੀ ਗੌਰ ਰੱਖੇ, ਭਗਵੰਤ ਮਾਨ ਵਾਂਗੂ ਕੈਮਰੇ ਵਾਲੀ ਫੋਟੋ ਕਰੀ ਜਾਂਦੀ ਹੈ।
ਕੈਮਰੇ ਵਾਲੀ ਫੋਟੋ ਘਰੇ ਜਾਂਦੀ ਆ ਬਾਈ, ਇਹ ਵੀ ਹੈ। ਬਾਕੀ ਬਾਈ ਜ਼ਰੂਰ ਧਿਆਨ ਕਰਿਆ ਯਾਰ ਹਨਾ, ਜਦ ਵੀ ਐਂਟਰ ਕਰਦੇ ਤੁਸੀਂ ਉਨੇ ਨੰਗਲ ਤੋਂ ਉਨੇ ਨੂੰ। ਲਓ ਜੀ, ਅਸੀਂ ਥੋੜ੍ਹਾ ਜਿਹਾ ਅੱਗੇ ਆ ਕੇ ਉਹਨਾਂ ਦੇ ਪਿੱਛੇ ਹੀ ਹਾਲੇ ਤਾਂ ਕਾਫੀ ਰੁਕੇ ਤੇ ਫਿਰ ਮੌਸਮ ਵੀ ਠੀਕ ਹੈ, ਵਧੀਆ ਸੀਗਾ। ਸੋਚਿਆ ਚਲੋ ਵੀ ਟਾਈਮ ਵੀ ਬਾਈ 12 ਕੁ ਵੱਜ ਗਏ ਆ, ਕੁਝ ਖਾਇਆ ਪੀਆ ਜਾਵੇ, ਤਾਂ ਕਰਕੇ ਅਸੀਂ ਛੋਟੇ ਜਿਹੇ ਢਾਬੇ 'ਤੇ ਰੁਕੇ ਤੇ ਇੱਕ ਚਾਚੇ ਦਾ ਢਾਬਾ ਹੈ ਇਹ ਵਾਲਾ। ਤੇ ਅਮਰਤ ਵੀ ਘਰ ਤੇ ਰੋਟੀ ਲੈ ਕੇ ਆਇਆ ਵਾ, ਤਾਂ ਅਸੀਂ ਕਿਹਾ ਵੀ ਚੱਲ ਚਾਹ ਚੂਹ ਵੀ ਪੀਤੀ ਜਾਵੇ ਤੇ ਰੋਟੀ ਵੀ ਖਾ ਲਈਏ। ਬੰਦੇ ਹੈਗੇ 4, ਰੋਟੀਆਂ ਹੈਗੀਆਂ 6। ਤਾਂ ਫਿਰ ਚਾਚੇ ਨੂੰ ਵੀ ਕਹਿ ਤੇ ਅਸੀਂ ਵੀ ਰੋਟੀਆਂ ਲਾ ਦੇ, 2-4 ਰੋਟੀਆਂ ਉਹਨਾਂ ਤੋਂ ਲਵਾ ਲੈਣੀਆਂ। ਫਿਰ ਐਂ ਵੀ ਚੱਲ ਬਾਹਰ ਤੇ ਕਾਹਨੂੰ ਖਾਣਾ, ਵੀ ਸੋਚਿਆ ਵੀ ਚੱਲ ਆਪ ਲੈ ਕੇ ਆਂਦੀ ਵੀ ਆ, ਚੱਲ ਆਪਣਾ ਆਪਣਾ ਹੀ ਹੁੰਦਾ, ਘਰ ਦਾ ਘਰ ਦਾ ਹੀ ਖਾਣਾ ਹੁੰਦਾ। ਤਾਂ ਕਰਕੇ ਹੁਣ ਫਿਰ ਖਾਣ ਲੱਗੇ ਬਈ ਰੋਟੀ। ਬਾਹਰ ਦਾ ਅਸੀਂ ਬਹੁਤ ਘੱਟ ਖਾਈਦਾ, ਪ੍ਰੈਫਰ ਕਰੀਦਾ ਵੀ ਹਾਂ ਚਲੋ ਆਪਣਾ ਹੀ ਖਾਇਆ ਜਾਵੇ, ਹੈ ਨਾ। ਚਲੋ ਖਾ ਕੇ ਮਿਲਦੇ ਫਿਰ ਅੱਗੇ, ਦਿਖਾਉਂਦੇ ਅੱਗੇ ਤੁਹਾਨੂੰ। ਲਓ ਬਾਈ ਪੁੱਜ ਗਏ ਉਰੇ। ਹੁਣ ਸੋਨੂੰ ਕਹਿੰਦਾ ਮਨ ਹੋਇਆ ਵਾ ਮੇਰਾ ਖੱਟਾ ਜਿਹਾ, ਮਨ ਕੱਚਾ ਕੱਚਾ, ਚੱਕਰ ਚੁੱਕਰ ਜੇ ਆਉਂਦੇ ਉਹਨੂੰ, ਤਾਂ ਕਰਕੇ ਮੁੜਾ ਘੇਰਾਂ ਚ ਆ ਗਏ ਚੱਕਰ।
ਚੱਕਰ ਆ ਰਹੇ ਵੀਰੇ, ਪਿੱਛੇ ਬਹਿ ਜਾ।
ਲੈ ਸਾਡੇ ਵੀਰ ਨੂੰ ਬਾਈ ਨੂੰ ਸੋਨੂੰ ਨੂੰ ਆ ਗਏ ਚੱਕਰ, ਚੱਕਰ ਆ ਗਏ ਸੋਨੂੰ, ਘਬਰਾਹਟ ਹੋਣ ਲੱਗ ਗਈ।
ਬਾਈ ਘਬਰਾਹਟ ਹੋਣ ਲਾਤੀ, ਗੱਡੀ ਭਜਾਈ ਕਿਤੇ ਨੇ ਥੋੜੀ ਐ, ਮੈਨੂੰ ਲੱਗਦਾ 20 10 15 20 ਮਿੰਟ ਚ 30 ਕਿਲੋਮੀਟਰ ਕੱਢਤਾ ਹੋਣਾ।
ਗੱਡੀ ਹਾਂ ਗੱਡੀ ਤਾਂ ਭਜਾਈ ਬਾਈ ਇਹਨੇ ਮੁੰਡੇ ਨੇ, ਕਹਿੰਦਾ ਟਾਈਮ ਹੁੰਦਾ ਬਹੁਤ, ਵੈਸੇ ਹੌਲੀ ਚੱਲਿਆ ਕਰੋ ਬਾਈ। ਤਾਂ ਕਰਕੇ ਹੁਣ ਰੁਕੇ ਆ ਵੀ ਆ ਕੋਲਡ ਡਰਿੰਕ ਵਗੈਰਾ ਦਿੱਤੀ ਅਸੀਂ, ਨਾਲੇ ਮਾੜੀ ਜਿਹੀ ਪਿੱਠਾਂ ਪੁੱਠਾਂ ਸਿੱਧੀਆਂ ਕਰ ਲਈਏ। ਚਲੋ ਦਿਖਾਉਂਦੇ ਫਿਰ ਅੱਗੇ ਦਾ ਬਾਈ। ਮੌਸਮ ਬੜਾ ਵਧੀਆ ਹੋਇਆ ਬਾਈ, ਉਰੇ ਦਾ ਦੇਖ ਸਕਦੇ ਹੋ ਤੁਸੀਂ। ਚਲੋ ਬਾਈ ਵੈਸੇ ਪਹਾੜੀ ਇਲਾਕੇ 'ਚ ਹੌਲੀ ਚਲਾਉਣੀ ਚਾਹੀਦੀ ਗੱਡੀ, ਹੈ ਨਾ। ਪੁੱਜ ਗਏ ਅਸੀਂ ਮਾਤਾ ਬਗਲਾ ਮੁਖੀ ਦੇ। ਇਹ ਪਾਰਕਿੰਗ ਹੈ ਉਰੇ,
ਇਹ ਕਾਰ ਪਾਰਕਿੰਗ ਹੈ।
ਕਾਫੀ ਖੁੱਲ੍ਹੀ ਡੁੱਲੀ ਹੈ ਨਾ ਤੁਹਾਨੂੰ ਪਾਰਕਿੰਗ ਤਾਂ ਬਾਈ, ਕਾਫੀ ਖੁੱਲ੍ਹੀ ਡੁੱਲੀ।
ਹਾਂ, ਉਰੇ ਪਾਰਕਿੰਗ ਕਰਕੇ ਥੱਲੇ ਤੁਰ ਕੇ ਜਾਣਾ ਪੈਂਦਾ।
ਬਾਕੀ ਨੀਚੇ ਤੁਹਾਨੂੰ ਤੁਰ ਕੇ ਜਾਣਾ ਪੈਣਾ, ਅੱਗੇ ਖੜਾਉਣ ਨੂੰ ਗੱਡੀ ਹੈ ਨਹੀਂ ਕਿਤੇ ਜਗ੍ਹਾ। ਚਲੋ ਆਜੋ ਦਿਖਾਈਏ ਫਿਰ ਮੰਦਿਰ, ਦਰਸ਼ਨ ਕਰਵਾਈਏ ਤੁਹਾਨੂੰ ਵੀ। ਇਹ ਵੀ ਪਾਰਕਿੰਗ ਦੇ ਉੱਪਰ ਤੇ
ਉਹ ਆ ਨਾ ਇਲੈਕਟ੍ਰੋਨਿਕ ਚਾਰਜ ਵਾਲਾ ਕਰਨਾ
ਕਿਆ ਚੀਜ਼? ਹਾਂ ਇਹ ਚਾਰਜਿੰਗ ਸਟੇਸ਼ਨ ਆ ਬਾਈ, ਇਹ ਵੀ ਕਿਸੇ ਇਹ ਹਲੇ ਲੱਗਣਾ ਹੈ, ਸਟਾਰਟ ਨਹੀਂ ਹੋਇਆ ਬਾਬੇ।
ਇਹ ਵੀ ਅਡਾਨੀਆਂ ਦਾ।
ਅਡਾਨੀ ਗੈਸ ਇਹ ਇੱਥੇ ਬਈ ਅੱਗੇ ਹੋ ਜਾਣੀ ਮੇਰੇ ਖਿਆਲ 'ਚ, ਇਹ ਸਰਵਿਸ ਸਟਾਰਟ ਇਹਨਾਂ ਨੇ ਕਰ ਦੇਣੀ ਹੈ। ਪਾਰਕਿੰਗ ਵਾਲਾ ਜਿਹੜਾ ਪਾਰਕਿੰਗ 'ਚ ਹੈ ਮਾਤਾ ਬਗਲਾ ਮੁਖੀ ਦੇ, ਤੇ ਇਹ ਵੀ ਚਾਰਜ ਵਗੈਰਾ ਕਰਨੀ ਹੈ ਨਾ ਗੱਡੀ, ਹਲੇ ਸਟਾਰਟ ਹੋਇਆ ਨਹੀਂ ਹੈ। ਚਲੋ ਬਈ ਇਹ ਇਹਨਾਂ ਦਾ ਇਨਕੁਆਰੀ ਆਫਿਸ ਆ, ਜੇ ਕਿਸੇ ਨੇ ਹਵਨ ਵਗੈਰਾ ਬੁਕਿੰਗ ਕਰਾਉਣੀ ਉਹ ਵੀ ਇੱਥੇ ਹੁੰਦਾ। ਲੋ ਬਈ ਇਹ ਸਾਰੀਆਂ ਇਹਨਾਂ ਦੀਆਂ ਸਟਾਲਾਂ ਵਗੈਰਾ ਹਨਾ ਲੱਗੀਆਂ ਵੀਆਂ, ਜਿੱਦਾਂ ਕਿ ਪ੍ਰਸ਼ਾਦ ਉਰੇ ਪੀਲਾ ਹੀ ਚੜ੍ਹਦਾ ਮੇਰੇ ਖਿਆਲ 'ਚ ਪ੍ਰਸ਼ਾਦ, ਅਸੀਂ ਵੀ ਸੁਣਿਆ ਹੀ ਤਾਂ ਬਈ ਜਿੱਦਾਂ ਕਿ। ਪਰ ਟਾਈਮ ਬਹੁਤ ਹੋ ਗਿਆ ਸਾਨੂੰ ਵੀ ਬਈ, ਅਸੀਂ ਕਦੇ ਨਿਕਲੇ ਵੇ ਪਤਾ ਹੈ ਨਹੀਂ ਤਾਂ। ਚਲੋ ਤੁਹਾਨੂੰ ਵੀ ਦਿਖਾਤੇ ਆ।
ਲਓ ਜੀ, ਸਾਡੇ ਬੜੇ ਵਧੀਆ ਦਰਸ਼ਨ ਹੋਏ ਅੰਦਰ। ਅਸੀਂ ਮੱਥਾ ਟੇਕਿਆ। ਜਿਹੜੀ ਚੁੰਨੀ ਆ ਮਾਤਾ ਦੀ, ਉਹ ਅੰਦਰ ਰੱਖ ਲਈ, ਚੜਾ ਕੇ ਭੋਗ ਲਵਾ ਕੇ ਅੰਦਰ ਵਾਪਸ ਕਰਤਾ ਬਾਈ। ਬਾਕੀ ਇੱਧਰ ਜੋਤ ਚੱਲਦੀ ਹੈ, ਇਹ ਮਾਤਾ ਦੀ ਜੋਤ ਚੱਲਦੀ ਬਾਈ। ਤਾਂ ਮਾਤਾ ਦਾ ਨਾਮ, ਬੜੇ ਪਿਆਰੇ ਦਰਸ਼ਨ ਹੋਏ ਆ। ਬਾਕੀ ਇਹ ਬਾਹਰ ਦਾ ਦ੍ਰਿਸ਼ ਹੈ ਬਾਈ, ਦੇਖੋ ਸਾਰੇ ਜਣੇ। ਜਿਹੜੇ ਨਹੀਂ ਆ ਸਕਦੇ ਉਹਨਾਂ ਲਈ ਆਪਾਂ ਦਰਸ਼ਨ ਕਰਾਤੇ ਆ ਮਾਤਾ ਦੇ, ਤਾਂ ਜ਼ਰੂਰ ਹਨਾ ਜਿਹੜਾ ਆ ਸਕਦਾ ਉਹ ਆ ਕੇ ਜਾਓ। ਬਾਕੀ ਮਾਤਾ ਰਾਣੀ ਤੁਹਾਡੇ ਸਾਰਿਆਂ 'ਤੇ ਕਿਰਪਾ ਕਰੇ ਬਈ ਸਾਰਿਆਂ 'ਤੇ।
ਲਓ ਜੀ ਬਾਈ, ਅਸੀਂ ਦਰਸ਼ਨ ਕਰ ਲਏ ਮਾਤਾ ਦੇ। ਮੈਨੂੰ ਵੀ ਕਿਸੇ ਨੇ ਤੁਹਾਨੂੰ ਕਿਹਾ ਹੀ ਤਾਂ ਵੀ ਇੱਦਾਂ ਤੇ ਇੱਦਾਂ ਮਾਤਾ ਬਾਈ ਉਰੇ ਜੇ ਕਿਸੇ ਦਾ ਕੇਸ ਚੱਲਦਾ ਹੈ ਹਨਾ, ਕੋਈ ਦੁੱਖ ਤਕਲੀਫ ਆ ਤਾਂ ਬਾਈ ਉਰੇ ਜ਼ਰੂਰ ਪੂਰੀ ਹੁੰਦੀ ਇੱਛਾ।
ਅੱਛਾ ਜੀ। ਹੂੰ ਹੂੰ
ਕੇਸਾਂ ਵਾਲੇ ਬਹੁਤ ਆਉਂਦੇ ਉਰੇ ਬੰਦੇ।
ਹੂੰ ਹੂੰ
ਕੋਈ ਆਪਣਾ ਬੰਦਾ ਆਇਆ ਤਾਂ ਮੈਨੂੰ ਬਾਈ ਕਿਤੇ ਨਾ ਕਿਤੇ ਪਤਾ ਲੱਗਿਆ, ਤਾਂ ਕਰਕੇ ਫਿਰ ਮੈਂ ਇਹਨਾਂ ਨੂੰ ਸਵੇਰੇ ਤੁਹਾਨੂੰ ਕਿਹਾ। ਪਤਾ ਤਾਂ ਮੈਨੂੰ ਕਿੰਨੇ ਦਿਨ ਦਾ, ਸਲਾਹ ਕਿੰਨੇ ਦਿਨ ਦੀ ਤੀ ਬਾਈ ਸਵੇਰੇ, ਫਿਰ ਮੇਰਾ ਮਨ ਜਾ ਹੋ ਗਿਆ ਵੀ ਹਾਂ ਵੀਰਵਾਰ ਨੂੰ ਕਹਿੰਦੇ ਜ਼ਿਆਦਾ ਉਰੇ ਹੈ ਨਾ, ਵੀ ਵੀਰਵਾਰ ਨੂੰ ਆਓ, ਵੀਰਵਾਰ ਨੂੰ ਮੱਥਾ ਟੇਕਣਾ ਚਾਹੀਦਾ।
ਹੂੰ ਹੂੰ। ਚਲੋ।
ਤਾਂ ਕਰਕੇ ਆਪਾਂ ਨੂੰ ਤੁਹਾਨੂੰ ਸਵੇਰੇ ਫੋਨ ਮਾਰਿਆ, ਕਾਹਲੀ ਕਾਹਲੀ 'ਚ ਬਣਿਆ ਪ੍ਰੋਗਰਾਮ ਵੀ ਆਪਣਾ ਨਾ।
ਹੂੰ ਹੂੰ।
ਚਲੋ ਜੋ ਵੀ ਬਾਈ ਮਾਤਾ ਨੇ ਕਰਾਉਣਾ, ਜਿੱਦਾਂ ਵੀ ਬੁਲਾਉਣਾ ਤਾਂ ਬੁਲਾ ਲਿਆ ਆਪਾਂ ਨੂੰ।
ਬੁਲਾਇਆ, ਦਰਸ਼ਨ ਹੋਏ ਵਧੀਆ।
ਕੋਈ ਰਾਤ ਧਿਆਨ 'ਚ ਨਹੀਂ ਤਾਂ ਸਾਡੇ, ਪਰ ਸਵੇਰੇ ਆ ਕੇ ਚਲੋ ਬਹੁਤ ਵਧੀਆ ਦਰਸ਼ਨ ਹੋ ਗਏ।
ਹੂੰ। ਓਹੋ।
ਤੁਹਾਨੂੰ ਵੀ ਕਰਵਾਤੇ ਬਾਈ ਦਰਸ਼ਨ ਹਨਾ। ਬਾਕੀ ਚਲੋ ਹੋਰ ਕੁਛ ਹੋਇਆ ਉਰੇ ਸਾਰਾ ਕੁਝ ਦਿਖਾਵਾਂਗੇ ਵੀ ਕਿਆ ਕਿਆ ਹੈ। ਮਾਤਾ ਰਾਣੀ ਦਾ ਮੰਦਿਰ ਬੜਾ ਸੋਹਣਾ ਬਣਿਆ ਵਾ ਬਾਈ, ਬਹੁਤ ਹੀ ਸੋਹਣਾ ਮੰਦਿਰ ਬਣਿਆ ਵਾ।
ਪਰ ਬੜਾ
ਤਾਂ ਜ਼ਰੂਰ ਆਓ, ਦਰਸ਼ਨ ਕਰੋ। ਜਿਹੜਾ ਨਹੀਂ ਕਰ ਸਕਦਾ ਉਹਨਾਂ ਲਈ ਅਸੀਂ ਆ ਗਏ ਤੇ ਹੁਣ ਤਾਂ ਕਰਕੇ ਆਪਾਂ ਨੂੰ ਤੁਹਾਨੂੰ ਵੀ ਦਰਸ਼ਨ ਕਰਵਾਤੇ ਬਾਈ। ਗੱਲ ਤੁਹਾਨੂੰ ਹੋਰ ਵੀ ਦੱਸਣੀ ਤੀ, ਇਹ ਹੈਗਾ ਬਾਬਾ ਭੈਰੋ ਜੀ ਦਾ ਹਨਾ। ਇੱਥੇ ਦਾਰੂ ਵੀ ਚੜ੍ਹਦੀ ਹੈ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਸਾਰੂ ਵੀ ਭੈਰੋ ਦੇ ਚੜ੍ਹਦੀ ਹੈ ਦਾਰੂ, ਤਾਂ ਉਰੇ ਵੀ ਮੁਰਾਦਾਂ ਅਗਲਾ ਪੂਰੀਆਂ ਕਰਦਾ, ਦਾਰੂ ਚੜਾਉਂਦਾ। ਇਹ ਵੀ ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ ਵੈਸੇ। ਬਾਕੀ ਇਹ ਬਈ ਹੋਰ ਪਾਸੇ ਜਿੱਥੇ ਮੱਥਾ ਟੇਕਣਾ ਸੀ, ਉਰੇ ਸ਼ਿਵ ਜੀ ਦਾ ਵੀ ਕਿਹਾ ਇਹਨਾਂ ਨੇ ਵੀ, ਮਹਾਰਾਜ ਸ਼ਿਵ ਜੀ ਦਾ ਵੀ ਉਰੇ, ਉਹ ਵੀ ਚਲੋ ਦੇਖਦੇ ਹਾਂ ਉਹ ਮੰਦਿਰ 'ਚ, ਉੱਥੇ ਵੀ ਤੁਹਾਨੂੰ ਮੱਥਾ ਟਿਕਾਈਏ। ਇਹ ਅਸੀਂ ਤੁਹਾਡੇ ਵਾਸਤੇ ਵੀ ਚਲੋ ਵੀ ਜਿਹੜੇ ਨਹੀਂ ਦਰਸ਼ਨ ਕਰੇ ਆ ਨਾ ਯਾਰ, ਨਹੀਂ ਆ ਸਕਦਾ ਜਾਂ ਕਾਫੀ ਦੂਰ ਰਹਿੰਦੇ ਬੰਦੇ ਬਈ, ਤਾਂ ਕਰਕੇ ਆਪਾਂ ਨੂੰ ਵੀਡੀਓ ਬਣਵਾਤੀ ਹੈ, ਤਾਂ ਜ਼ਰੂਰ ਆਓ। ਇਹ ਬਾਈ ਐਗਜ਼ਿਟ ਵੀ ਹੁੰਦਾ ਤੇ ਇੱਧਰ ਲੰਗਰ ਭਵਨ ਵੀ ਇੱਧਰ ਹੈ ਨਾ ਨੀਚੇ। ਬਾਕੀ ਸਾਨੂੰ ਉਰੇ ਸ਼ਿਵ ਮੰਦਿਰ ਵੀ ਹੈ, ਆ ਨੀਚੇ ਹੈ ਯਾਰ ਹਨੀ, ਆ ਸ਼ਿਵ ਮੰਦਿਰ ਨੂੰ ਪੁੱਛ ਲਾ ਉਰੇ ਪਹਿਲਾਂ ਇੱਕ ਵਾਰੀ।
ਆਵੇ ਲਿਖਿਆ ਵਾ ਤਾਂ ਹੈ ਹੀ ਯਾਰ।
ਹਾਂ, ਬਾਕੀ ਜੇ ਕਿਸੇ ਨੂੰ ਬਾਈ ਨਹੀਂ ਪਤਾ ਲੱਗਦਾ ਤਾਂ ਉਹ ਇਹ ਬਣੇ ਵੇ ਇਨਕੁਆਇਰੀ ਆਫਿਸ ਬਣੇ ਵੇ ਆ, ਕਾਫੀ ਬਣੇ ਵੇ ਇਹ ਇਨਕੁਆਇਰੀ ਆਫਿਸ ਆ ਨਾ, ਤਾਂ ਤੁਸੀਂ ਪੁੱਛ ਸਕਦੇ ਆ। ਤੇ ਸ਼ਿਵ ਮੰਦਿਰ ਨੂੰ ਜਾਂਦਾ ਬਾਈ ਹੁਣ ਨੀਚੇ ਜਾ ਕੇ, ਚਲੋ ਨੀਚੇ ਜਾਂਦੇ ਹੁਣ।
ਆ ਨਹੀਂ ਜਾਂਦਾ। ਲੈ ਜਾਂਦਾ ਹੁਣ।
ਲਓ ਜੀ, ਇਹ ਜਿੰਨੇ ਵੀ ਬਣਾਏ ਵੇ ਨਾ ਮਹਾਕੁੰਭ ਕੁੰਡ ਬਣਾਏ ਵੇ, ਇਹ ਸਾਰੇ ਬਈ ਹਵਨ ਵਾਸਤੇ ਬਣਾਏ ਵੇ ਆ। ਜੇ ਕਿਸੇ ਨੇ ਬੁਕਿੰਗ ਕਰਵਾਉਣੀ ਆ, ਜਿੱਦਾਂ ਕਿ ਤੁਹਾਨੂੰ ਦੱਸਿਆ ਵੀ ਤਾਂ ਪਹਿਲਾਂ ਮੈਂ ਵੀ ਅੱਗੇ ਇਨਕੁਆਇਰੀ ਵਾਲੇ ਹੈਗੇ ਆ ਨਾ ਬੈਠੇ ਪੁੱਛ ਗਿੱਛ ਵਾਲੇ, ਤਾਂ ਉੱਥੇ ਤੁਹਾਡੀ ਬੁਕਿੰਗ ਹੋ ਜਾਂਦੀ। ਨਾਲੇ ਇਹ ਧੂਣੇ ਲੱਗੇ ਵੇ ਬਾਈ। ਬਾਕੀ ਹੋਮ ਸਟੇ ਵਗੈਰਾ ਵੀ ਬਣੇ ਵੇ ਉਰੇ। ਜੇ ਕੋਈ ਰਾਤ ਨੂੰ ਲੇਟ ਫੇਟ ਹੁੰਦਾ ਤਾਂ ਹੋਟਲ ਵਗੈਰਾ ਹੈ ਬਾਈ, ਤਾਂ ਤੁਸੀਂ ਜ਼ਰੂਰ ਹੈ ਨਾ। ਵੈਸੇ ਤਾਂ ਹੋ ਸਕਿਆ ਬਾਈ ਸਾਰੇ ਜਾਣੇ ਜਿੰਨਾ ਵੀ ਆਪਣੀ ਵੀਡੀਓ ਦੇਖਦਾ ਵੱਧ ਤੋਂ ਵੱਧ ਸ਼ੇਅਰ ਵੀ ਕਰੇ ਵੀਡੀਓ ਨੂੰ ਯਾਰ, ਕਿ ਵੀ ਤੁਸੀਂ ਦਿਨ ਦਿਨ ਆਓ ਯਾਰ, ਕਿ ਇਲਾਕਾ ਮਾੜਾ ਜਿਹਾ ਥੋੜ੍ਹਾ ਪਹਾੜੀ ਹੈ, ਤਾਂ ਕਰਕੇ ਡਰਾਈਵਿੰਗ ਕਰਨੀ ਥੋੜ੍ਹੀ ਜਿਹੀ ਮੁਸ਼ਕਿਲ ਹੈ। ਅਤੇ ਡਰਾਈਵਰ ਵੀ ਵਧੀਆ ਹੋਣਾ ਚਾਹੀਦਾ, ਜਿਹਨੂੰ ਵਧੀਆ ਗੱਡੀ ਆਉਂਦੀ ਉਹੀ ਡਰਾਈਵ ਕਰੇ ਅਤੇ ਦੂਸਰਾ ਬੰਦਾ ਨਾ ਕਰੇ ਬਾਈ, ਕਿਉਂਕਿ ਪਹਾੜੀ ਇਲਾਕਾ ਯਾਰ, ਹੈ ਨਾ। ਬਾਕੀ ਉਰੇ ਲੈਂਡ ਸਲਾਈਡਿੰਗ ਵੀ ਹੁੰਦੀ ਰਹਿੰਦੀ ਹੈ ਨਾ ਕਾਫੀ ਸਾਈਡਾਂ ਪਰ, ਅਸੀਂ ਦੇਖੀ ਹੈ ਆਉਂਦੇ ਆਉਂਦੇ ਰਸਤੇ 'ਚ। ਬਾਕੀ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਵੀ ਆਪਣਾ ਊਨੇ ਤੋਂ ਬਾਈ ਪੁੱਛ ਕੇ ਆਓ ਅੱਗੇ ਜ਼ਰੂਰ, ਅਸੀਂ ਮਾੜਾ ਜਿਹਾ ਗਲਤ ਪੈ ਗਏ ਤੇ ਰੋਡ ਪਰ, ਤਾਂ ਪੁੱਛ ਕੇ ਜ਼ਰੂਰ ਆਓ ਬਾਈ, ਪੁੱਛ ਕੇ ਆਉਣਾ ਬਣਦਾ ਯਾਰ। ਅਸੀਂ ਬਹੁਤ ਗਲਤ ਹੋ ਗਏ ਤੇ ਬਾਈ, ਬਹੁਤ ਗਲਤ। ਪਰ ਉਰੇ ਨਜ਼ਾਰਾ ਬਹੁਤ ਖੂਬਸੂਰਤ ਮੰਦਿਰ ਹੈ ਬਾਈ, ਬਹੁਤ ਹੀ ਜ਼ਿਆਦਾ ਖੂਬਸੂਰਤ ਮੰਦਿਰ ਹੈ। ਦੇਖੋ ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਪੂਰਾ ਵਿਊ ਹੈ, ਬੜੀ ਸ਼ਾਂਤੀ ਹੈ, ਬਹੁਤ ਸ਼ਾਂਤੀ ਮਿਲ ਰਹੀ ਹੈ ਬਈ ਇੱਥੇ ਵੀ। ਤਾਂ ਚਲੋ ਤੁਹਾਨੂੰ ਦੱਸਿਆ ਹੀ ਹੈ ਵੀਡੀਓ ਬਣਾਉਣ ਦਾ ਮਕਸਦ ਕਿਆ ਹੈ ਕਿਆ ਨਹੀਂ ਆਪਣਾ। ਤਾਂ ਆਓ ਜ਼ਰੂਰ ਤੁਹਾਨੂੰ ਵੀ ਦਰਸ਼ਨ ਕਰਾਤੇ, ਅਸੀਂ ਆਪ ਕਰ ਚੱਲੇ ਤੇ ਤੁਹਾਨੂੰ ਵੀ ਕਰਾਤੇ। ਬਾਕੀ ਜੇ ਹੁਣ ਅਸੀਂ ਕਿਹੜੇ ਰਸਤੇ ਜਾਂਦੇ ਉਹ ਦੱਸਾਂਗੇ ਜ਼ਰੂਰ, ਜੇ ਸਹੀ ਹੈ ਨਾ ਕਿੱਥੇ ਤੋਂ ਹੋਇਆ ਊਨੇ 'ਤੇ ਹੋਇਆ ਤਾਂ ਜ਼ਰੂਰ ਦੱਸੂਗਾ ਮੈਂ। ਲਓ ਜੀ, ਫੀਤੇ ਮਾਤਾ ਦੇ ਦਰਸ਼ਨ ਤੁਹਾਨੂੰ ਵੀ ਕਰਵਾਏ ਅਸੀਂ, ਅਤੇ ਹੁਣ ਜੋੜੇ ਪਾ ਲਏ ਅਸੀਂ ਅਤੇ ਚੱਲੀਏ ਹੁਣ, ਟਾਈਮ ਕਾਫੀ ਹੋ ਗਿਆ। ਮੁੰਡਿਆਂ ਨੇ ਕਰਨੀ ਸ਼ੋਪਿੰਗ, ਸ਼ੋਪਿੰਗ ਕਰ ਲੈਣ ਦਿਓ ਅਤੇ ਹੁਣ ਨਿਕਲੇ, ਫਿਰ ਮਿਲਦੇ ਕੋਈ ਤੁਹਾਨੂੰ ਨਵੀਂ ਵੀਡੀਓ ਵਿੱਚ। ਅਤੇ ਚੈਨਲ ਨੂੰ ਬਈ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ।